ਬਹੁਤ ਕੁਝ ਦੱਸਿਆ। ਜਦੋਂ ਅਸੀਂ ਕਿਸੇ ਵੀ ਫਾਰਮ ਦੀ ਗੱਲ ਕਰਦੇ ਹਾਂ ਤਾਂ ਦੋ ਤਿੰਨ ਚੀਜ਼ਾਂ ਸਾਹਮਣੇ ਆ ਜਾਂਦੀਆਂ ਨੇ। ਜੇ ਅਸੀਂ ਦੇਖੀਏ ਕਿ ਸੰਸਾਰ ਦੇ ਕਿੰਨੇ ਰੂਪ ਨੇ, ਤਾਂ ਇਸ ਤਰ੍ਹਾਂ ਲੱਗਦਾ ਕਿ ਸੰਸਾਰ ਤਿੰਨ ਰੂਪਾਂ ਦੇ ਵਿੱਚ ਸਾਡੇ ਸਾਹਮਣੇ ਆਉਂਦਾ। ਇੱਕ ਫਿਜ਼ੀਕਲ ਜਾਂ ਜਿਹੜਾ ਭੌਤਿਕ ਜਗਤ ਆ, ਜਿਸ ਦੇ ਵਿੱਚ ਅਸੀਂ ਰਹਿੰਦੇ ਹਾਂ, ਜਿਸ ਦੇ ਵਿੱਚ ਅਸੀਂ ਕਾਰਜ ਕਰਦੇ ਹਾਂ, ਜੋ ਸਾਡੇ ਐਕਸਪੀਰੀਅੰਸ ਦਾ ਵਰਲਡ ਆ। ਦੂਸਰਾ ਜਿਹੜਾ ਵਰਲਡ ਆ, ਉਹ ਆ ਸਾਡਾ ਜਿੱਥੇ ਜੋ ਅਸੀਂ ਸੈਂਸਰੀ ਡਾਟਾ ਡਰਾ ਕਰਦੇ ਹਾਂ, ਜਿਹੜਾ ਸੈਂਸਰੀ ਫਾਰਮ ਦੇ ਵਿੱਚ ਅਸੀਂ ਅੱਖਾਂ ਰਾਹੀਂ ਕੁਛ ਦੇਖਿਆ, ਸੁਣਿਆ, ਕੁਛ ਮਹਿਸੂਸ ਕੀਤਾ, ਟੱਚ ਰਾਹੀਂ ਜਾਂ ਜਿੰਨੇ ਵੀ ਜਿਹੜੀਆਂ ਸੈਂਸਰੀ ਆਰਗਨਸ ਨੇ ਉਹਨਾਂ ਰਾਹੀਂ ਅਸੀਂ ਜੋ ਵੀ ਡਾਟਾ ਰਿਸੀਵ ਕਰਦੇ ਹਾਂ, ਉਹ ਇੱਕ ਪੂਰਾ ਦਾ ਪੂਰਾ ਸੰਸਾਰ ਆ, ਸੈਂਸਰੀ ਵਰਲਡ। ਤੇ ਤੀਸਰਾ ਜਿਹੜਾ ਸੰਸਾਰ ਆ, ਜਿਹੜਾ ਮੈਂ ਸਮਝਦਾ ਸਭ ਤੋਂ ਮਹੱਤਵਪੂਰਨ ਆ, ਉਹ ਹੈ ਸਿੰਬੋਲਿਕ ਫਾਰਮਸ ਦਾ ਸੰਸਾਰ, ਕਿ ਉਹ ਸੈਂਸਰੀ ਡਾਟਾ ਨੂੰ ਕਿਹੜੀਆਂ ਫਾਰਮਸ ਦੇ ਵਿੱਚ ਆਰਗੇਨਾਈਜ਼ ਕੀਤਾ ਜਾਵੇ ਤਾਂ ਜੋ ਜਿਹੜਾ ਫਿਜ਼ੀਕਲ ਜਾਂ ਭੌਤਿਕ ਵਰਲਡ ਆ ਉਹ ਉਗਮ ਪਵੇ, ਉਹਦੇ ਵਿੱਚੋਂ ਦ੍ਰਿਸ਼ਟਮਾਨ ਹੋ ਜਾਵੇ। ਸੋ ਅਸੀਂ ਜਿਸ ਭੌਤਿਕ ਵਰਲਡ ਦੇ ਵਿੱਚ ਅਸੀਂ ਰਹਿੰਦੇ ਹਾਂ, ਉਹ ਇਨਫੈਕਟ ਸਾਡੀ ਸੈਂਸਰੀ ਡਾਟਾ ਦੀ ਆਰਗੇਨਾਈਜੇਸ਼ਨ ਆ, ਉਹ ਆਰਗੇਨਾਈਜੇਸ਼ਨ ਜਿਹੜੀਆਂ ਜਿਸ ਨੂੰ ਸਿੰਬੋਲਿਕ ਫਾਰਮਸ ਰੂਪ ਦਿੰਦੀਆਂ ਨੇ। ਇਹਨਾਂ ਦੇ ਵਿੱਚ ਮੈਂ ਸਮਝਦਾ ਕਿ ਜਿਹੜਾ ਲਿਟਰੇਰੀ ਫਾਰਮਸ, ਸੌਰੀ।